ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰੋ, ਮੈਂ ਭਗਵਾਨ ਸਿੰਘ ਵਿਧਾਤਾ ਤੇ ਕੁਛ ਕੁ ਵਿਚਾਰ ਆ ਜਿਹੜੇ ਉਹ ਤੁਹਾਡੇ ਨਾਲ ਸਾਂਝੇ ਕਰਨੇ ਆ। ਆਸ ਕਰਦੇ ਆ ਕਿ ਤੁਹਾਨੂੰ ਚੰਗੇ ਲੱਗਣਗੇ ਤੇ ਗੌਰ ਵੀ ਜ਼ਰੂਰ ਕਰਿਓ। ਤੇ ਮਸਲਾ ਇਹ ਆ ਵੀ ਸਾਡੇ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ, ਉਹ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਕਿ ਅੱਜ ਕੱਲ੍ਹ ਕਿਹੋ ਜਿਹਾ ਮਾਹੌਲ ਆ, ਸਾਡੇ ਬੱਚੇ ਕਿਹੜੇ ਪਾਸੇ ਜਾ ਰਹੇ ਨੇ ਤੇ ਕੀ ਕੁਛ ਹੋ ਰਿਹਾ। ਹਰ ਰੋਜ਼ ਹੀ ਆਪਾਂ ਦੇਖਦੇ ਹਾਂ, ਅਖਬਾਰਾਂ 'ਚ ਵੀਡੀਓ ਵਗੈਰਾ ਵੀ ਆਉਂਦੀਆਂ ਨੇ, ਖਬਰਾਂ ਵੀ ਛਪਦੀਆਂ ਕਿ ਸਾਡੇ ਜਿਹੜੇ ਬੱਚੇ ਆ ਉਹ ਨਸ਼ਿਆਂ ਦੇ ਵਿੱਚ ਜਿਹੜੇ ਜ਼ਿਆਦਾ ਜਾ ਰਹੇ ਆ। ਬਹੁਤ ਜ਼ਿਆਦਾ ਘਰ ਉੱਜੜ ਗਏ, ਮੌਤਾਂ ਹੋ ਰਹੀਆਂ, ਮਾਂ ਪਿਓ ਵਿਚਾਰੇ ਰੁਲ ਰਹੇ ਆ ਤੇ ਜਿਹੜੇ ਬੱਚੇ ਨੇ ਉਹ ਗਲਤ ਸੰਗਤ ਦੇ ਵਿੱਚ ਚਲੇ ਜਾਂਦੇ ਆ, ਨਸ਼ੇ ਕਰਦੇ ਆ। ਜਦੋਂ ਫਿਰ ਉਹਨਾਂ ਦੀ ਨਸ਼ਿਆਂ ਦੀ ਜਿਹੜੀ ਲੋੜ ਆ ਪੂਰੀ ਨਹੀਂ ਹੁੰਦੀ, ਫਿਰ ਉਹ ਚੋਰੀਆਂ ਦੇ ਵਿੱਚ, ਗਲਤ ਕੰਮਾਂ 'ਚ ਪੈ ਜਾਂਦੇ ਆ, ਕਿਸੇ ਦੀਆਂ ਤਾਰਾਂ ਖੋਹ ਲਈਆਂ, ਕਿਉਂਕਿ ਉਹ ਇੱਕ ਮਜਬੂਰ ਹੋ ਜਾਂਦੇ ਆ। ਉਹ ਚੋਰ ਨਹੀਂ ਹੁੰਦੇ, ਪਰ ਉਹਨਾਂ ਦੀਆਂ ਮਜਬੂਰੀਆਂ ਬਣ ਜਾਂਦੀਆਂ। ਫਿਰ ਆਪਾਂ ਉਹਨੂੰ ਫੜ ਕੇ ਕੁੱਟਮਾਰ ਕਰਦੇ ਹਾਂ। ਤੇ ਇਹ ਚੀਜ਼ ਆਪਾਂ ਨੂੰ ਜ਼ਰੂਰ ਸੋਚਣੀ ਚਾਹੀਦੀ ਆ ਕਿ ਜੇ ਅੱਜ ਕਿਸੇ ਦਾ ਬੱਚਾ ਇਸ ਰਾਹ 'ਤੇ ਪਿਆ ਤੇ ਕੱਲ੍ਹ ਨੂੰ ਮੇਰਾ ਬੱਚਾ ਵੀ ਇਸ ਰਾਹ 'ਤੇ ਆ ਸਕਦਾ। ਇਸ ਕਰਕੇ ਸਾਨੂੰ ਇਹ ਚੀਜ਼ 'ਤੇ ਸਾਰਿਆਂ ਨੂੰ ਧਿਆਨ ਦੇਣਾ ਚਾਹੀਦਾ। ਅਸੀਂ ਇਹ ਨਾ ਸੋਚੀਏ ਵੀ ਸਾਡਾ ਬੱਚਾ ਤਾਂ ਇਸ ਕੰਮ ਦੇ ਵਿੱਚ ਹੈ ਨਹੀਂ। ਕੋਈ ਵੀ ਬੱਚਾ ਜਿਹੜਾ ਇਸ ਕੰਮ ਦੇ ਵਿੱਚ ਚਲਿਆ ਜਾਂਦਾ, ਆਪਾਂ ਉਹਨੂੰ ਇੱਕ ਵਾਰੀ ਆਪਦੇ ਥਾਂ 'ਤੇ ਦੇਖਿਆ ਕਰੀਏ ਵੀ ਯਾਰ, ਜੇ ਮੇਰਾ ਜਵਾਕ ਇਸ ਰਾਹ ਜਾ ਵੜਿਆ ਤਾਂ ਮੇਰਾ ਘਰ ਦੇ ਕੀ ਹਾਲਾਤ ਹੋਣਗੇ। ਇਸ ਕਰਕੇ ਆਪਾਂ ਉਹਨਾਂ ਬੱਚਿਆਂ ਨੂੰ ਆਪਦੇ ਬੱਚੇ ਸਮਝ ਕੇ ਉਹਨਾਂ ਤੋਂ ਨਫ਼ਰਤ ਨਾ ਕਰੀਏ, ਉਹਨਾਂ ਨੂੰ ਵਾਪਸ ਮੋੜੀਏ ਕਿਵੇਂ ਨਾ ਕਿਵੇਂ। ਕਾਫੀ ਵੀਰ ਮੈਨੂੰ ਵੀ ਕਹਿ ਦਿੰਦੇ ਆ ਵੀ ਕੋਈ ਆਖੇ ਨਹੀਂ ਲੱਗਦਾ, ਕੌਣ ਕਿਸੇ ਦੀ ਮੰਨਦਾ। ਦੇਖੋ ਵੀਰੋ, ਜੇ ਆਪਾਂ ਉਹਨਾਂ ਨੂੰ ਨਸ਼ੇੜੀ ਸਮਝ ਕੇ, ਚੋਰ ਡਾਕੂ ਸਮਝ ਕੇ, ਗਲਤ ਰਾਹ 'ਤੇ ਗਏ ਸਮਝ ਕੇ ਮਿਲਾਂਗੇ ਜਾਂ ਉਹਨਾਂ ਨਾਲ ਵਿਚਰਾਂਗੇ ਤਾਂ ਨਹੀਂ ਲੋਟ ਆਉਣਾ। ਤੇ ਜੇ ਅਸੀਂ ਉਹਨਾਂ ਨੂੰ ਆਪਦੇ ਬੱਚੇ, ਆਪਦੇ ਭਰਾ ਸਮਝ ਕੇ ਸਮਝਾਵਾਂਗੇ ਪਿਆਰ ਨਾਲ, ਤਾਂ ਚਾਹੇ ਕਿੱਡਾ ਵੀ ਕੋਈ ਵਿਗੜਿਆ ਵਾ ਹੋਵੇ, ਉਹ ਤੁਹਾਨੂੰ ਗਲਤ ਜਵਾਬ ਨਹੀਂ ਦਊਗਾ, ਤੁਹਾਡੀ ਗੱਲ ਸੁਣੂਗਾ। ਤੇ ਆਪਾਂ ਉਹਨਾਂ ਨੂੰ ਆਪਦੇ ਬੱਚੇ ਸਮਝ ਕੇ, ਆਪਦੇ ਭਰਾ ਸਮਝ ਕੇ ਪਿਆਰ ਦੇ ਨਾਲ ਸਮਝਾਈਏ, ਉਹਨਾਂ ਦੀ ਜਿਹੜੀ ਬਣਦੀ ਆ ਉਹ ਹੈਲਪ ਕਰੀਏ, ਉਹਨਾਂ ਨੂੰ ਦਵਾਈ ਬੂਟੀ ਕੋਈ ਇਹੋ ਜਿਹਾ ਆਪਾਂ ਸਿਸਟਮ ਬਣਾਈਏ ਜਿਹੜਾ ਉਹ ਬੱਚਿਆਂ ਨੂੰ ਦਵਾਈ ਵਗੈਰਾ ਮਿਲੇ, ਚੰਗੀ ਖੁਰਾਕ ਮਿਲੇ, ਨਾਲ ਨਾਲ ਉਹਨਾਂ ਨੂੰ ਸਾਡਾ ਜਿਹੜਾ ਇਤਿਹਾਸ ਆ ਉਹ ਪੜ੍ਹਾਇਆ ਜਾਵੇ, ਉਹਨਾਂ ਨੂੰ ਗੁਰੂ ਦੇ ਲੜ ਲਾਇਆ ਜਾਵੇ, ਚੰਗੀਆਂ ਗੱਲਾਂ ਦੱਸੀਆਂ ਜਾਣ, ਚੰਗੀ ਸੋਚ ਦੇ ਧਾਰਨੀ ਬਣਾਈਏ ਉਹਨਾਂ ਨੂੰ। ਆਪਾਂ ਉਹਨਾਂ ਨੂੰ ਪਿਆਰ ਦੇ ਨਾਲ ਵਾਪਸ ਮੋੜ ਸਕਦੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ।
ਪਰ ਕਾਰਨ ਕੀ ਆ, ਅਸੀਂ ਜ਼ਿਆਦਾ ਇਹੀ ਸੋਚਦੇ ਹਾਂ ਵੀ ਮੇਰਾ ਬੱਚਾ ਥੋੜ੍ਹਾ ਇਸ ਰਸਤੇ 'ਤੇ ਆ। ਪਰ ਜੇ ਕੋਈ ਵੀ ਬਿਮਾਰੀ ਸਾਡੇ ਪਿੰਡ ਦੇ ਵਿੱਚ ਆ ਗਈ ਅਤੇ ਉਹ ਹੌਲੀ ਹੌਲੀ ਸਾਡੇ ਗੁਆਂਢ 'ਚ ਆਊ, ਅਤੇ ਗੁਆਂਢ 'ਚ ਆ ਗਈ ਤਾਂ ਸਾਡੇ ਘਰ 'ਚ ਵੀ ਆਊ। ਆਪਾਂ ਸੋਚੀਏ ਵੀ ਜੇ ਇਹ ਚੀਜ਼ ਮੈਨੂੰ ਨਹੀਂ ਚੰਗੀ ਲੱਗਦੀ, ਮੈਂ ਨਹੀਂ ਚਾਹੁੰਦਾ ਵੀ ਮੇਰੇ ਬੱਚੇ ਇਸ ਰਸਤੇ 'ਤੇ ਪੈਣ, ਤਾਂ ਮੈਨੂੰ ਜ਼ਰੂਰ ਸੋਚਣਾ ਚਾਹੀਦਾ ਵੀ ਕਿਸੇ ਦੇ ਬੱਚੇ ਵੀ ਇਸ ਰਸਤੇ ਨਾ ਜਾਣ। ਜੇ ਮੈਨੂੰ ਲੱਗਦਾ ਵੀ ਯਾਰ ਮੇਰਾ ਬੱਚਾ ਜੇ ਕੋਈ ਗਲਤ ਕੰਮ ਕਰਨ ਲੱਗ ਗਿਆ ਜਾਂ ਉਹ ਕਿਸੇ ਗਲਤ ਨਸ਼ੇ 'ਚ ਪੈ ਗਿਆ ਤਾਂ ਮੇਰੇ ਬੱਚੇ ਦੀ ਜ਼ਿੰਦਗੀ ਬਰਬਾਦ ਹੋ ਜੂ, ਅਤੇ ਮੈਨੂੰ ਇਹ ਵੀ ਸੋਚਣਾ ਚਾਹੀਦਾ ਵੀ ਜਿਹੜੇ ਮਾਂ ਪਿਓ ਅੱਜ ਇੰਨੇ ਦੁਖੀ ਨੇ, ਜਿਨ੍ਹਾਂ ਦੇ ਬੱਚੇ ਨਸ਼ਿਆਂ 'ਚ ਪੈ ਗਏ, ਅਤੇ ਉਹਨਾਂ ਦੇ ਮਾਂ ਪਿਓ 'ਤੇ ਕੀ ਬੀਤਦੀ ਹੋਊਗੀ, ਉਹਨਾਂ ਦਾ ਦਰਦ ਸਾਨੂੰ ਸਮਝਣਾ ਚਾਹੀਦਾ। ਇਸ ਕਰਕੇ ਆਪਾਂ ਸਾਰੇ ਇਹ ਚੀਜ਼ 'ਤੇ ਧਿਆਨ ਦਈਏ, ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਗੁਰੂ ਦੇ ਲੜ ਲਾਈਏ, ਉਹਨਾਂ ਨੂੰ ਇਤਿਹਾਸ ਦੱਸੀਏ, ਚਾਹੇ ਉਹ ਸਾਡੀਆਂ ਬੱਚੀਆਂ ਨੇ ਚਾਹੇ ਬੱਚੇ ਨੇ। ਜੇ ਅੱਜ ਗਲਤ ਰਾਹ 'ਤੇ ਜਾ ਰਹੇ ਆ ਨਾ, ਪਹਿਲੀ ਗੱਲ ਤਾਂ ਅਸੀਂ ਆਪਦੀ ਗਲਤੀ ਨੂੰ ਮੰਨੀਏ, ਅਸੀਂ ਇਹ ਚੀਜ਼ ਮੰਨੀਏ ਵੀ ਇਹ ਗਲਤੀ ਸਾਡੀ ਆ, ਨਾ ਕਿ ਬੱਚਿਆਂ ਦੀ। ਦੇਖੋ, ਕੋਈ ਵੀ ਮਾਂ ਪਿਓ ਨਹੀਂ ਚਾਹੁੰਦਾ ਵੀ ਮੇਰਾ ਬੱਚਾ ਗਲਤ ਰਾਹ 'ਤੇ ਜਾਵੇ। ਜਿਹੜੀ ਮੈਂ ਗਲਤੀ ਕਹਿ ਰਿਹਾ ਨਾ, ਇਹ ਗਲਤ ਨਾ ਸੋਚ ਲਓ, ਇੱਥੇ ਕੋਈ ਮਾਂ ਪਿਓ ਵੀ ਨਹੀਂ ਚਾਹੁੰਦਾ ਵੀ ਮੇਰਾ ਬੱਚਾ ਗਲਤ ਰਸਤੇ ਜਾਵੇ। ਪਰ ਜਦੋਂ ਅਸੀਂ ਉਹਨਾਂ ਨੂੰ ਕੋਈ ਚੰਗੀ ਚੀਜ਼ ਨਹੀਂ ਸਿਖਾਉਣੀ, ਚੰਗੀਆਂ ਗੱਲਾਂ ਨਹੀਂ ਦੱਸਣੀਆਂ, ਅਸੀਂ ਉਹਨਾਂ ਨੂੰ ਗੁਰੂਆਂ ਬਾਰੇ ਨਹੀਂ ਦੱਸਣਾ, ਧਰਮ ਬਾਰੇ ਨਹੀਂ ਦੱਸਣਾ, ਚੰਗੀ ਉਹਨਾਂ ਦੀ ਸੋਚ ਨਹੀਂ ਬਣਾਉਣੀ, ਉਹਨਾਂ ਨੂੰ ਦੁਨਿਆਵੀ ਗੱਲਾਂ ਵੀ ਨਹੀਂ ਦੱਸਣੀਆਂ। ਜਿਵੇਂ ਪਹਿਲਾਂ ਹੁੰਦਾ ਸੀ ਪਿੰਡ ਦੇ ਬਜ਼ੁਰਗਾਂ ਦਾ ਸਤਿਕਾਰ, ਵੱਡੇ ਛੋਟੇ ਜਿਵੇਂ ਚਾਚੇ ਤਾਏ ਲੱਗਦੇ ਆ ਪਿੰਡ 'ਚੋਂ, ਕੋਈ ਵੱਡਾ ਭਰਾ ਲੱਗਦਾ, ਉਹਨਾਂ ਦੀ ਇੱਜ਼ਤ ਕਰਨੀ, ਅਤੇ ਘਰੋਂ ਵੀ ਘੂਰ ਹੁੰਦੀ ਸੀ ਵੀ ਤੁਸੀਂ ਕਿਸੇ ਨੂੰ ਮਾੜਾ ਨਹੀਂ ਬੋਲਣਾ, ਅਤੇ ਡਰ ਹੁੰਦਾ ਸੀ ਬਜ਼ੁਰਗਾਂ ਦਾ। ਪਿੰਡ ਦੇ ਵਿੱਚੋਂ ਜਿਹੜੇ ਵੱਡੇ ਸੀ ਉਹ ਘੂਰ ਦਿੰਦੇ ਸੀ, ਅਤੇ ਜੇ ਕੋਈ ਗੱਲਬਾਤ ਹੋਣੀ ਤਾਂ ਉਹਨਾਂ ਨੇ ਦੋ ਕੰਨ 'ਤੇ ਲਾ ਵੀ ਦੇਣੀਆਂ। ਅਤੇ ਉਲਟਾ ਘਰੋਂ ਵੀ ਡਰ ਹੁੰਦਾ ਸੀ, ਜੇ ਬਾਹਰੋਂ ਕਿਸੇ ਨੇ ਘੂਰਤਾ ਨਾ ਤਾਂ ਘਰੋਂ ਵੀ ਕੁੱਟ ਪੈਂਦੀ ਸੀ ਵੀ ਤੁਸੀਂ ਕੋਈ ਗਲਤ ਕਰਿਆ ਹੋਊ ਜਿਹੜਾ ਤੁਹਾਨੂੰ ਉਹਨੇ ਕਿਹਾ। ਅਤੇ ਅੱਜ ਆਪਾਂ ਬਿਲਕੁਲ ਹੀ ਉਲਟ ਹੋ ਗਏ। ਅੱਜ ਪਿੰਡ 'ਚ ਤਾਂ ਕੀ, ਜੇ ਕੋਈ ਤਾਇਆ ਚਾਚਾ ਵੀ ਘੂਰਦਾ ਨਾ ਤਾਂ ਘਰਾਂ 'ਚ ਕਲੇਸ਼ ਪੈ ਜਾਂਦਾ। ਅਤੇ ਮਤਲਬ ਉਹ ਇੱਕ ਪੁੱਠੇ ਰਾਹ ਤੋਰਨ ਵਾਲਾ ਕੰਮ ਹੀ ਹੁੰਦਾ। ਜਦੋਂ ਬੱਚਾ ਤੁਹਾਡਾ ਰਾਤ ਨੂੰ 10 ਵਜੇ ਘਰੇ ਵੜਦਾ ਅਤੇ ਤੁਸੀਂ ਹੌਲੀ ਕੁ ਦੇਣੇ ਬਾਰ ਖੋਲ੍ਹ ਕੇ ਉਹਨੂੰ ਘਰੇ ਵਾੜ ਲਓਗੇ ਕਿ ਪਤਾ ਨਾ ਲੱਗੇ, ਉਹ ਇੱਕ ਐਂ ਸਮਝ ਲਓ ਵੀ ਉਹਨੂੰ ਤੁਸੀਂ ਪੁੱਠੇ ਰਾਹ ਤੋਰ ਰਹੇ ਹੋ। ਮੈਂ ਤਾਂ ਕਰਕੇ ਕਹਿੰਦਾ ਵੀ ਇਹਨਾਂ ਚੀਜ਼ਾਂ 'ਤੇ ਸਾਨੂੰ ਧਿਆਨ ਦੇਣਾ ਚਾਹੀਦਾ, ਜਿਹੜੇ ਬੱਚੇ ਗਲਤ।